ਪਾਸੇ ਮੇਰੀਆਂ ਮਾਵਾਂ ਵੀ ਬੈਠੀਆਂ। ਮੇਰੀ ਮਾਂ ਇਸ ਦੁਨੀਆ 'ਚ ਹੈ ਨਹੀਂ। ਮੈਂ ਜਿਹੜੀ ਵੀ ਸਟੇਜ ਤੇ ਜਾਣਾ, ਜਿਹੜੀਆਂ ਸਾਹਮਣੇ ਮਾਵਾਂ ਬੈਠੀਆਂ, ਉਹਨਾਂ ਦੇ ਚਿਹਰੇ 'ਚੋਂ ਮੈਨੂੰ ਹਮੇਸ਼ਾ ਆਪਣੀ ਮਾਂ ਦਾ ਚਿਹਰਾ ਯਾਦ ਨਜ਼ਰ ਆਉਂਦਾ ਹੈ। ਸਾਹਮਣੇ ਐਨਕਾਂ ਵਾਲੀ ਮਾਂ ਬੈਠੀ ਹੈ, ਭਾਈ ਪੈਰੀ ਪੈਣਾ। ਸੋ ਜਿੰਨੀਆਂ ਵੀ ਮਾਵਾਂ ਬੈਠੀਆਂ, ਸਾਰੀਆਂ ਲੰਮੀ ਉਮਰ ਭੋਗਣ, ਪ੍ਰਮਾਤਮਾ ਤੁਹਾਨੂੰ ਸਾਰੀਆਂ ਚੜ੍ਹਦੀਆਂ ਕਲਾਂ 'ਚ ਰੱਖੇ। ਸਿਰਫ ਦੋ ਚਾਰ ਲਾਈਨਾਂ ਆਪਣੀ ਮਾਂ ਨੂੰ ਯਾਦ ਕਰਕੇ, ਮੈਂ ਕਈ ਵਾਰੀ ਨਾ ਗਾਉਂਦਾ ਗਾਉਂਦਾ ਇਮੋਸ਼ਨਲ ਹੋ ਜਾਂਦਾ, ਰੋ ਪੈਂਦਾ, ਤੇ ਫਿਰ ਮੈਨੂੰ ਐ ਹੁੰਦਾ ਵੀ ਜਿਹੜੇ ਸਾਹਮਣੇ ਵਾਲੇ ਇੰਜੋਏ ਕਰਨ ਆਏ ਆ, ਉਹਨਾਂ ਨੂੰ ਕਾਹਦੇ ਲਈ ਆਪਣਾ ਦੁੱਖ ਦੱਸਣਾ। ਪਰ ਦੁੱਖ ਕਹਿੰਦੇ ਦੱਸਿਆ ਹੌਲਾ ਹੁੰਦਾ, ਇਦਾਂ ਹੀ ਹੈ। ਦੂਰ ਕਿਤੇ ਅੰਬਰਾਂ ਤੇ ਬਦਲੀ ਛਾ ਜਾਂਦੀ ਸੀ ਮਾਏ, ਮਾਏ। ਹੁਣ ਛੱਤ ਚੋਂ ਨਾ ਸੋਚ ਕੇ ਤੂੰ ਘਬਰਾ ਜਾਂਦੀ ਸੀ ਮਾਏ, ਮਾਏ। ਜੇਠ ਹਾੜ ਦੀਆਂ ਧੁੱਪਾਂ ਵਿੱਚ ਬਹਿ ਰੋਟੀਆਂ ਲਾਉਂਦੀ ਸੀ, ਪਰ ਫਿਰ ਵੀ ਕਿੰਨੇ ਚੰਗੇ ਦਿਨ ਸੀ ਮਾਂ ਤੂੰ ਜਦ ਜਿਉਂਦੀ ਸੀ। ਫਿਰ ਵੀ ਕਿੰਨੇ ਚੰਗੇ ਦਿਨ ਸੀ ਮਾਂ ਤੂੰ ਜਦ ਜਿਉਂਦੀ ਸੀ। ਮਾਫ ਕਰੀ ਮਾਂ, ਚੰਗੇ ਦਿਨ ਤੈਨੂੰ ਪ੍ਰੀਤ ਦਿਖਾ ਨਾ ਸਕਿਆ ਸਕਿਆ। ਰੱਬ ਨੂੰ ਕਰ ਕਰ ਅਰਦਾਸਾਂ ਤੇਰੇ ਸਾਹ ਵਧਾ ਨਾ ਸਕਿਆ ਨਾ ਸਕਿਆ। ਤੂੰ ਤੁਰ ਗਈ ਦੁਨੀਆ ਤੋਂ, ਮੇਰੀ ਰੂਹ ਕੁਰਲਾਉਂਦੀ ਸੀ, ਪਰ ਫਿਰ ਵੀ ਕਿੰਨੇ ਚੰਗੇ ਦਿਨ ਸੀ ਮਾਂ ਤੂੰ ਜਦ ਜਿਉਂਦੀ ਸੀ, ਮਾਂ ਤੂੰ ਜਦ ਜਿਉਂਦੀ ਸੀ। ਸੋ ਬਹੁਤ ਬਹੁਤ ਸ਼ੁਕਰੀਆ। ਜਿੰਨੀਆਂ ਮਾਵਾਂ ਬੈਠੀ ਹੈ, ਜਿੰਨੇ ਨੌਜਵਾਨ ਬੈਠੇ, ਉਹਨਾਂ ਦੀਆਂ ਮਾਵਾਂ ਹਮੇਸ਼ਾ ਹੀ ਲੰਮੀ ਉਮਰ ਭੋਗਣ, ਲੰਮੀਆਂ ਉਮਰਾਂ ਹੋਣ ਤੁਹਾਡੀਆਂ ਸਾਰਿਆਂ ਦੀਆਂ।